ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਤਾਬਦੀ ਸੰਪੂਰਨ ਹੋਈ ਆ। ਇਹ ਸ਼ਤਾਬਦੀ ਦੇ ਆਰੰਭ ਵਿੱਚ ਜਾਂ ਹੋਰ ਕਈ ਮਾਮਲਿਆਂ ਵਿੱਚ ਬੜੀਆਂ ਹੀ ਵਿਵਾਦਤ ਜਿਹੜੇ ਮਾਮਲੇ ਸਾਹਮਣੇ ਆਏ ਆ, ਜਿਹੜੀ ਕਿ ਸਰਕਾਰ ਵੱਲੋਂ ਸ਼ਤਾਬਦੀ ਮਨਾਈ ਗਈ। ਭਾਵੇਂ ਕਿ ਹਰ ਸਿੱਖ ਦਾ, ਹਰ ਸੰਸਥਾ ਦਾ ਅਧਿਕਾਰ ਹੈ, ਪਰ ਕੀ ਹੈ ਵੀ ਮਰਯਾਦਾ ਦੀ ਉਲੰਘਣਾ ਜਿਹੜੀਆਂ ਦੇਖਣ ਵਿੱਚ ਆਈਆਂ, ਸਿੱਖਾਂ ਦੇ ਮਨ ਤੇ ਡੂੰਘਾ ਰੋਸ ਹੋਇਆ। ਤੇ ਅੱਜ ਇੱਕ ਪੱਤਰ ਜਿਹੜਾ ਸਾਹਮਣੇ ਆਇਆ, ਜਿਹੜਾ ਕਿ ਪੰਜਾਬ ਸਰਕਾਰ ਵੱਲੋਂ ਜਿਹੜਾ ਡੀਸੀ ਸਾਹਿਬਾਨ ਨੂੰ ਤੇ ਜਿਹੜਾ ਚਾਈਲਡ ਵੈਲਫੇਅਰ ਜਿਹੜਾ ਡਿਪਾਰਟਮੈਂਟ ਆ, ਉਸ ਦੇ ਵੱਲੋਂ ਜਿਹੜਾ ਸਕੂਲਾਂ ਨੂੰ ਇੰਸਟਰਕਸ਼ਨ ਹੈ, ਉਮਰ ਦੇ ਮੁਤਾਬਕ ਬੱਚਿਆਂ ਨੂੰ ਇਹ ਕਿਹਾ ਗਿਆ ਕਿ ਬੱਚੇ ਜਿਹੜੇ ਆ ਉਹ ਸਾਹਿਬਜ਼ਾਦਿਆਂ ਦੇ ਜਿਹੜੇ ਆਪਣੇ ਉਹਨਾਂ ਦੀ ਡਰੈਸ ਪਾ ਕੇ ਆਉਣਗੇ ਤੇ ਮਾਤਾ ਗੁਜਰ ਕੌਰ ਦੇ ਰੂਪ ਦੇ ਵਿੱਚ ਡਰੈਸ ਬਣਾ ਕੇ ਆਉਣਗੇ, ਬਾਬਾ ਬੰਦਾ ਸਿੰਘ ਬਹਾਦਰ ਤੇ ਭਗਤ ਸਿੰਘ ਦੇ ਬਾਰੇ ਦੇ ਵਿੱਚ। ਜਿਹੜੀ ਕਿ ਗੱਲ ਸਮਝੋਂ ਬਾਹਰ ਦਿਖਾਈ ਦੇ ਰਹੀ ਹੈ ਕਿ ਕੀ ਸਰਕਾਰ ਦੇ ਨਾਲ ਇਹਨਾਂ ਦਾ ਕੋਈ ਐਸਾ ਸਮਝਦਾਰ ਜਾਂ ਜਾਣਕਾਰ ਜਾਂ ਸਿੱਖ ਮਰਯਾਦਾ ਨੂੰ ਸਮਝਣ ਵਾਲਾ ਕੋਈ ਵਿਅਕਤੀ ਨਹੀਂ ਹੈਗਾ। ਸੋ ਜਦੋਂ ਕੋਈ ਇਸ ਤਰ੍ਹਾਂ ਦੀ ਗੱਲ ਅਸੀਂ ਕਰਦੇ ਹਾਂ ਤਾਂ ਫਿਰ ਇਸ ਨੂੰ ਸਿਆਸੀ ਵਿਰੋਧ ਕਿਹਾ ਜਾਂਦਾ। ਅਸੀਂ ਇਸ ਗੱਲ ਨੂੰ ਵੱਡੇ ਪੱਧਰ ਦੇ ਉੱਤੇ ਦੱਸਣਾ ਚਾਹੁੰਦੇ ਹਾਂ ਕਿ ਸਰਕਾਰ ਜਿਸ ਤਰ੍ਹਾਂ ਤੁਰੀ ਆ, ਰਾਜਨੀਤਿਕ ਖੇਤਰ ਦੇ ਅੰਦਰ ਬੜੇ ਤਰ੍ਹਾਂ ਦੇ ਮੱਲ ਅਖਾੜੇ ਚੱਲਦੇ ਆ, ਪਰ ਧਾਰਮਿਕ ਮਾਮਲੇ ਵਿੱਚ ਜਿਹੜੀ ਸਮੇਂ ਦੀ ਸਰਕਾਰ ਆ ਉਹ ਨਾ ਦਖਲ ਦੇਵੇ। ਸਿੱਖਾਂ ਦੀ ਮਰਯਾਦਾ ਦੇ ਮੁਤਾਬਕ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਇਆ ਵਾ ਕਿ ਕੋਈ ਵੀ ਜਿਹੜਾ ਵਿਅਕਤੀ ਆ ਉਹ ਸਰੀਰਕ ਰੂਪ ਦੇ ਵਿੱਚ ਜਾਂ ਕਿਸੇ ਹੋਰ ਐਮੀਨੇਸ਼ਨ ਦੇ ਦੁਆਰਾ ਕੋਈ ਰੋਲ ਨਹੀਂ ਕਰ ਸਕਦਾ। ਸੋ ਭਾਵੇਂ ਕਿ ਪਿਛਲੇ ਸਮੇਂ 'ਚ ਦੇਸ਼ ਦੀ ਸਰਕਾਰ ਵੱਲੋਂ ਸਾਹਿਬਜ਼ਾਦਿਆਂ ਦੇ ਜਿਹੜੇ ਸ਼ਹੀਦੀ ਦਿਵਸ ਨੂੰ ਵੀਰ ਬਾਲ ਦਿਵਸ ਮਨਾਇਆ ਗਿਆ, ਅਕਾਲ ਤਖਤ ਸਾਹਿਬ ਵੱਲੋਂ ਉਸ ਗੱਲ ਦਾ ਵੀ ਜਿਹੜਾ ਸੁਜੈਸ਼ਨ ਦਿੱਤੀ ਗਈ ਸੀ ਕਿ ਵੀਰ ਬਾਲ ਦਿਵਸ ਨਾਮ ਜਿਹੜਾ ਵਾ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਨਾਲ ਮੇਲ ਨਹੀਂ ਖਾਂਦਾ। ਸੋ ਇਹੀ ਗੱਲ ਨੂੰ ਲੈ ਕੇ ਹੁਣ ਉਸ ਕੇਂਦਰ ਦੀਆਂ ਉਹਨਾਂ ਰਾਹਾਂ ਤੇ ਸਾਡੀ ਪੰਜਾਬ ਦੀ ਸਰਕਾਰ ਚੱਲ ਪਈ ਆ। ਉਹ ਸਾਨੂੰ ਦਿਖਾਈ ਦੇ ਰਿਹਾ ਕਿ ਮਨੀਸ਼ ਸਿਸੋਦੀਆ ਵਗੈਰਾ ਜਿੰਨੇ ਇੱਥੇ ਬੈਠੇ ਆ ਉਹ ਸਿੱਖੀ ਤੋਂ ਬੜੇ ਕੋਹਾਂ ਦੂਰ ਨੇ ਤੇ ਇਹ ਸਾਰੇ ਨੂੰ ਰਾਜਨੀਤਿਕ ਏਜੰਡਾ ਬਣਾ ਕੇ ਚੱਲ ਰਹੇ ਨੇ। ਅਸੀਂ ਇਸ ਗੱਲ ਲਈ ਜਿਹੜੇ ਸਰਕਾਰ ਦੇ ਵਿੱਚ ਬੈਠੇ ਸਿੱਖ ਨੇ ਉਹਨਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਚੇਤੰਨ ਹੋਵੋ, ਜੋ ਕੁਝ ਤੁਸੀਂ ਕਰ ਰਹੇ ਹੋ ਇਹ ਬਹੁਤ ਮਾੜਾ ਵਾ, ਸਿੱਖਾਂ ਦੇ ਲਈ ਵੱਡੀ ਇੱਕ ਚੁਣੌਤੀ ਪੈਦਾ ਕਰ ਰਹੇ ਹੋ। ਸੋ ਇਹ ਜਿਹੜਾ ਤੁਸੀਂ ਆਰਡਰ ਕੱਢੇ ਆ, ਇਹ ਆਰਡਰ ਬਹੁਤ ਮਾੜੇ ਤੇ ਬੜੇ ਖਤਰਨਾਕ ਨੇ। ਸੋ ਸੰਸਥਾਵਾਂ ਇਹਦੀ ਮੁਖਾਲਫਤ ਵੀ ਕਰ ਰਹੀਆਂ। ਅਸੀਂ ਵੀ ਡਟ ਕੇ ਸ਼੍ਰੋਮਣੀ ਕਮੇਟੀ ਵੱਲੋਂ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਵੱਲੋਂ ਪੱਤਰ ਵੀ ਜਾ ਰਿਹਾ, ਉਹਨਾਂ ਵੱਲੋਂ ਇਸ ਗੱਲ ਦੀ ਬਿਆਨਬਾਜ਼ੀ ਵੀ ਕੀਤੀ ਜਾ ਰਹੀ ਆ ਕਿ ਇਹ ਜਿੰਨਾ ਕੁਝ ਤੁਸੀਂ ਜਿਹੜਾ ਕੱਢਿਆ ਵਾ ਆਰਡਰ, ਇਸ ਆਰਡਰ ਨੂੰ ਤੁਰੰਤ ਵਾਪਸ ਲਓ। ਇਹ ਚੀਜ਼ਾਂ ਸਿੱਖਾਂ ਦੇ ਵਿੱਚ ਨਹੀਂ ਪ੍ਰਵਾਨਿਤ, ਇਹ ਸਾਡੀ ਮਰਯਾਦਾ ਦੇ ਵਿੱਚ ਇਹ ਨਹੀਂ ਆਉਂਦੀਆਂ ਕਿ ਸਾਹਿਬਜ਼ਾਦਿਆਂ ਦਾ ਸਵਾਂਗ ਨਹੀਂ ਰਚਾਇਆ ਜਾ ਸਕਦਾ। ਮਾਤਾ ਗੁਜਰ ਕੌਰ ਜੀ, ਬਾਬਾ ਬੰਦਾ ਸਿੰਘ ਬਹਾਦਰ ਸਾਡੇ ਕੌਮ ਦੇ ਮਹਾਨ ਯੋਧੇ ਹੋਏ, ਇਹਨਾਂ ਦਾ ਸਵਾਂਗ ਨਹੀਂ ਰਚਾਇਆ ਜਾ ਸਕਦਾ। ਸੋ ਇਸ ਕਰਕੇ ਇਸ ਗੱਲ ਦੇ ਅਸੀਂ ਡਟ ਕੇ ਖਿਲਾਫ ਹਾਂ। ਸਮੁੱਚਾ ਸਿੱਖ ਜਗਤ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਆ, ਸੋ ਸਰਕਾਰ ਇਸ ਨੂੰ ਤੁਰੰਤ ਵਾਪਸ ਲਵੇ ਤੇ ਇਸ ਗੱਲ ਲਈ ਮਾਫੀ ਮੰਗੇ।